जिन दरवाजों से आज आपको ले जाया जा रहा है ये वे दरवाजे हैं शहर के जो खुलते ही उस दुनिया में ले जाते हैं जिसके होने एवं जीवित रहने के विधान वे नहीं हैं जो आप अपने घरों में देखते सुनते हैं या अपनी पुस्तकों में पढ़ते हैं सभ्यता के अनुशासन से परे इस दुनिया के विधान दूसरे हैं जीने की शर्तें अलग हैं इंसान को छोटा करने वाले इन दरवाजों से गुजरते हुए आपके पिछले तमाम अनुभव इस परिदृश्य में आकर समाप्त हो जाते हैं और यदि आप तनिक भी सोचने वाले जीव हुए और वक्त ने आपको पूरी तरह संवेदना शून्य एवं आत्महीन नहीं बना डाला है तो न केवल आप काल समय और जिंदगी पर अपनी राय बदलने को मजबूर होंगे वरन आप भी वे नहीं रहेंगे जो इन दरवाजों में प्रवेश करने के पूर्व थे जिंदगी के कई रंग जा चुके होंगे बहुत कुछ बदल चुका होगा स्पीच नमस्कार दोस्तों आज मैं जिस उपन्यास की बात आप सभी से करने वाली हूँ उसका नाम है सलाम आखिरी इस उपन्यास को मधु कांकरिया जी ने लिखा है और राजकमल प्रकाशन द्वारा इसे प्रकाशित किया गया है साथियों एक पत्रकार सुकीर्ति के माध्यम से इस उपन्यास का ताना बाना बुना गया है सुकीर्ति के साथ काम करने वाली एक कलीग और उसके घर काम करने वाली आया की एक लड़की दोनों गायब हो जाती हैं

ਔਰ ਖਾਸ ਗੱਲ ਇਹ ਹੈ ਕਿ ਇਹਨਾਂ ਦੋਨਾਂ ਕਿਤਾਬਾਂ ਦੀ ਪ੍ਰਸਤੂਭੀ ਜਾਂ ਪਿਠਭੂਮੀ ਇੱਕ ਹੀ ਹੈ ਔਰ ਉਹ ਪਿਠਭੂਮੀ ਹੈ ਕਲਕੱਤਾ ਦਾ ਉਹ ਬਦਨਾਮ ਏਰੀਆ ਜਿੱਥੇ ਜਿਆਦਾ ਵੈਸ਼ਿਆਲਿਆ ਨੇ ਜਿਹਨੂੰ ਬਦਨਾਮ ਕਿਹਾ ਜਾਂਦਾ ਹੈ ਔਰ ਖਾਸ ਕਰਕੇ ਉਹਦਾ ਉਹਦਾ ਜੋ ਨਾਮ ਹੈ ਉਹ ਹੈ ਸੋਨਾਗਾਚੀ ਉਸੇ ਏਰੀਆ ਦੇ ਉੱਤੇ ਅਧਾਰਿਤ ਹੈ ਔਰ ਲਾਲਬਤੀ ਦੀ ਸ਼ੁਰੂਆਤ ਇੱਕ ਦੇਵਕੀ ਮਾਸੀ ਦੇ ਇੱਕ ਵਾਰਤਾਲਾਪਤ ਹੁੰਦੀ ਹੈ ਕਿ ਦੇਵਕੀ ਮਾਸੀ ਆਪਣੇ ਪਿੰਡ ਜਾਂਦੀ ਹੈ ਜਿਸ ਪਿੰਡ ਵਿੱਚ ਗਰੀਬੀ ਅਤਿ ਦੀ ਗਰੀਬੀ ਹੈ ਇੰਨੀ ਗਰੀਬੀ ਕਿ ਉਸ ਪਿੰਡ ਦੀਆਂ ਔਰਤਾਂ ਲਗਭਗ ਇੱਕ ਹੀ ਤੋਤੀ ਨਾਲ ਕਈ-ਕਈ ਮਹੀਨੇ ਕੱਢਦੀਆਂ ਹਨ ਉਹੀ ਤੋਤੀ ਪਿੰਡ ਦੀਆਂ ਹਨ ਔਰ ਜਦੋਂ 나오ਦੀਆਂ ਹਨ ਤੇ ਗਿੱਲੀ ਤੋਤੀ ਫਿਰ ਸਰੀਰ ਤੇ ਲਪੇਟ ਲੈਂਦੀਆਂ ਹਨ ਇੰਨੀ ਅਤ ਦੀ ਗਰੀਬੀ ਇਸ ਨਾਵਲ ਚ ਦਿਖਾਈ ਗਈ ਹੈ ਲੇਕਿਨ ਦੇਵਕੀ ਮਾਸੀ ਕੋਲਕੱਤਾ ਤੋਂ ਪਿੰਡ ਆਉਂਦੀ ਹੈ ਔਰ ਪਿੰਡ ਦੀਆਂ ਔਰਤਾਂ ਜਦੋਂ ਦੇਵਕੀ ਮਾਸੀ ਵੱਲ ਦੇਖਦੀਆਂ ਹਨ ਤੇ ਉਹ ਦੇਵਕੀ ਦੇ ਸਰੀਰ ਤੇ ਇੱਕ ਫੁੱਲਾਂ ਵਾਲੀ ਸਾੜੀ ਹੈ ਉਹਦੇ ਅੰਦਰ ਇੱਕ ਬਲਾਊਜ਼ ਹੈ ਉਹਦੇ ਥੱਲੇ ਇੱਕ ਛੋਟਾ ਬਲਾਊਜ਼ ਹੋ ਰਿਹਾ ਹੈ ਤੇ ਉਹਦੀ ਅਮੀਰੀ ਉਹਨਾਂ ਨੂੰ ਇੰਨਾ ਪ੍ਰਭਾਵਿਤ ਕਰਦੀ ਹੈ ਕਿ ਉਹ ਚਾਹੁੰਦੀ ਆ ਹਨ ਕਿ ਸਾਡੇ ਕੋਈ ਸੰਤਾਨ ਖਾਸ ਕਰਕੇ ਬੇਟੀ ਨੂੰ ਆਪਣੇ ਨਾਲ ਕਲਕੱਤੇ ਲੈ ਜਾਏ ਤਾਂ ਕਿ ਕਲਕੱਤੇ ਤੋਂ ਉਹ ਬੱਚੀ ਕਮਾਈ ਕਰਕੇ ਇਹਨਾਂ ਵਾਸਤੇ ਕੁਝ ਪੈਸਾ ਭੇਜੇ ਤਾਂ ਕਿ ਇਹਨਾਂ ਦਾ ਢਿੱਡ ਭਰਨੂ ਜੋ ਥੋੜਾ ਬਹੁਤ ਉਹਨਾਂ ਨੂੰ ਗਰੀਬੀ ਹੈ ਉਹਨੂੰ ਟੱਕਿਆ ਜਾ ਸਕੇ ਤੇ ਇਸ ਤਰੀਕੇ ਨਾਲ ਦੇਵਕੀ ਮਾਸੀ ਪਿੰਡ ਤੋਂ ਕੁੜੀਆਂ ਨੂੰ ਕਲਕੱਤੇ ਲੈ ਕੇ ਆਉਂਦੀ ਹੈ ਇਹ ਕਹਿ ਕੇ

पचासी प्रतिशत ऐसी लड़कियां हैं जो इस व्यापार में इसलिए आई क्योंकि भूख इतनी ज्यादा थी छः छः सात सात भाई बहन है कोई एक बहन वेश्यावृत्ति के व्यापार में आकर बाकी सबको पैसे भेजती है जिससे वो पूरा परिवार चलता है तो क्या कारण है कोई भी लड़की कोई भी औरत इस व्यापार में क्यों उतरती है विस्तार से जानने के लिए तो आपको ये उपन्यास पढ़ना होगा पर भूख बेरोजगारी धोखाधड़ी ਸਬਜ਼ਵਾਦ ਦਿਖਾ ਕੇ ਇਹਨਾਂ ਸਭੀ ਲੜਕੀਆਂ ਨੂੰ ਇਸ ਵਪਾਰ ਵਿੱਚ ਝੋਕ ਦਿਆ ਗਿਆ ਹੈ। ਔਰ ਦੋਸਤੋ ਇੱਕ ਬਹੁਤ ਸੇ ਮਿੱਥ ਨੇ ਜਿੰਨਾ ਮਿੱਥਾ ਨੂੰ ਇਹ ਲਾਲਬੱਤੀ ਜਾਂ ਨਵਲ ਤੋੜਦਾ ਹੈ ਇਸ ਜੀ ਬਲਦੇਵ ਸਿੰਘ ਇਹ ਕਹਿੰਦੇ ਨੇ ਕਿ ਜਿਆਦਾਤਰ ਅਸੀਂ ਸੋਚਦੇ ਹਾਂ ਕਿ ਦੇ ਵਪਾਰ ਦੇ ਤੰਦੇ ਵਿੱਚ ਐਸੀਆਂ ਲੜਕੀਆਂ ਸ਼ਾਮਿਲ ਹੁੰਦੀਆਂ ਨੇ ਜੋ ਸ਼ੌਕੀਆ ਤੌਰ ਤੇ ਜਾਂ ਜੋ ਉਹਨਾਂ ਨੂੰ ਘਰ ਤੋਂ ਜੋ ਪੈਸਾ ਮਿਲ ਰਿਹਾ ਹੈ ਉਹ ਉਹਨਾਂ ਦੀ ਲਗਜ਼ਰੀ ਲਾਈਫ ਵਾਸਤੇ ਘੱਟ ਹੈ ਤੇ ਉਹ ਜਿਆਦਾ ਪੈਸਾ ਕਮਾਉਣ ਦੇ ਲਾਲਚ ਇਸ ਤੰਦੇ 'ਚ ਆ ਜਾਂਦੀਆਂ ਹਨ। ਇਸ ਕਿਤਾਬ ਦਾ ਜੋ ਖਾਸ ਗੱਲ ਹੈ ਕਿ 15 ਸਾਲ ਦਾ ਬਲਦੇਵ ਸਿੰਘ ਜੀ ਨੇ ਲਿਖਿਆ ਕਿ ਮੈਂ ਵਕਫਾ ਲਿਆ ਇਨਾ ਸਮਾਂ ਲਿਆ ਔਰ ਉਹਦੇ ਚ ਅੱਡ-ਅੱਡ ਮਹਾਨਗਰਾਂ ਚ ਜੋ ਐਸੀ ਵੈਸ਼ਿਆ ਲਿਆ ਹੈ ਉਹਨਾਂ ਦਾ ਸਰਵੇ ਕੀਤਾ ਇੱਕ ਰਿਸਰਚ ਬੇਸਡ ਹੈ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਜ਼ਿਆਦਾਤਰ ਜੋ ਵੈਸ਼ੇ ਵਰਤੀ ਹੈ ਉਹਦਾ ਕਾਰਨ ਪੋਖ ਹੈ ਔਰ ਯਾ ਤੋਖਾ ਹੈ ਔਰ ਇਹਦੇ ਵਿੱਚ ਅੱਗੇ ਇਹ ਵੀ ਦਿਖਾਇਆ ਗਿਆ ਹੈ ਕਿ ਇੱਕ ਜੋ ਡਾਕਟਰ ਰੈਗੂਲਰ ਵਿਜ਼ਿਟ ਕਰਦਾ ਹੈ ਵੈਸ਼ਿਆ ਲਿਆਂ ਦਾ ਔਰ ਉਹਦਾ ਕੰਮ ਇਹ ਹੈ ਕਿ ਉਹ ਮੈਡੀਕਲ ਫਿਟਨੈਸ ਸਰਟੀਫਿਕੇਟ ਜੋ ਦਿੰਦਾ ਹੈ ਔਰ ਜੋ ਇੱਕ ਵੈਸ਼ਲ ਨੂੰ ਚਲਾਉਣ ਵਾਲੀ ਮਾਸੀ ਹੈ ਔਰ ਖਾਸ ਕਰਕੇ ਇਹਦੇ ਵਿੱਚ ਜੋ ਦੇਵਕੀ ਮਾਸੀ ਹੈ ਉਹ ਡਾਕਟਰ ਨਾਲ ਇਸ ਤਰੀਕੇ ਨਾਲ ਸਾਠ ਘਾਟ ਕਰਦੀ ਹੈ ਕਿ ਉਹ ਬਿਨਾਂ ਜਾਂਚ ਕਰਾਏ ਹੀ ਮੈਡੀਕਲ ਫਿਟਨੈਸ ਸਰਟੀਫਿਕੇਟ ਬਣਾ ਦਿੰਦਾ ਹੈ ਔਰ ਇੱਕ ਵੈਸ਼ ਹੈ ਜੋ ਇੱਕ ਐਸੇ ਰੋਗ ਨਾਲ ਗ੍ਰਸਿਤ ਹੈ ਇਹਨੂੰ ਸਰੀਰ ਦਾ ਰੋਗ ਹੈ ਉਹ ਨਹੀਂ ਚਾਹੁੰਦੀ ਕਿ ਡਾਕਟਰ ਉਹਦਾ ਜਾਂਚ ਕਰੇ ਅਗਰ ਜਾਂਚ ਕਰਕੇ ਬਿਮਾਰੀ ਸਾਹਮਣੇ ਆ ਗਈ ਅਗਰ ਉਹਦਾ ਉਹ ਕੰਮ ਰੁਕ ਗਿਆ ਮੌਸੀ ਉਹਨੂੰ ਕੰਮ ਦੇਣਾ ਉਹ ਬੰਦ ਕਰ ਦੇਗੀ ਤਾਂ ਆਪਣੇ ਘਰੇ ਜੇ 200 ਜਾਂ 300 ਰੁਪਏ ਮਨੀ ਆਰਡਰ ਭੇਜਦੀ ਹੈ ਉਹ ਭੇਜਣਾ ਬੰਦ ਹੋ ਜਾਏਗਾ ਤਾਂ ਗਰੀਬੀ ਦੀ ਹਾਲਤ ਔਰ ਇੰਨੀ ਖਰਾਬ ਹੈ ਕਿ ਉਹ ਆਪਣੇ ਸਰੀਰ ਨੂੰ ਮਤਲਬ ਕਿ ਉਹਦੇ ਦਾਅ ਤੇ ਲਾ ਦਿੰਦੀਆਂ ਹਨ ਉਸ ਗਰੀਬੀ ਨੂੰ ਟੱਕਣ ਵਾਸਤੇ ਜੂਲੀ ਨੂਰੀ ਪਿੰਕੀ ਗਾਇਤਰੀ ਮੀਨਾ ਇਨ ਸਭੀ ਵੇਸ਼ਿਆਵਾਂ ਕੀ ਜ਼ਿੰਦਗੀ ਕੋ ਦਰਸਾਤੇ ਹੋਏ ਮਧੂ ਕਾਂਕਰੀਆ ਜੀ ਪਰਤ ਦਰ ਪਰਤ इस तरह से उनकी जिंदगी को खोलती हैं कि आपको लगेगा कि आप तो बहुत बेहतर जगह पर बैठे हैं कैसी कैसी दुनिया है कैसे कैसे लोग हैं कैसे कैसे धोखे हैं इस दुनिया में ये आपको इस उपन्यास को पढ़कर पता चलेगा हालांकि जहाँ इस तरह के लोग हैं जो इन लड़कियों को धोखाधड़ी से इस व्यापार में लेकर आते हैं वहीं ऐसे भी लोग हैं जो इनके लिए बहुत काम कर रहे हैं इसमें जिक्र आता है एक एनजीओ का सनलाप एनजीओ जिसे इंद्राणी जी चलाती हैं वो इंद्राणी दी कहकर उन्हें संबोधित करती हैं और हम जब मैं इस उपन्यास को और आप लालबत्ती को पढ़ रहे थे तो हमने देखा कि दोनों उपन्यासों में बहुत सारी समानताएं भी हैं जैसे इंद्राणी दी जिनका जिक्र मैं कर रही हूं इस उपन्यास में भी लालबत्ती में भी उन इंद्राणी दी का जिक्र आया है तो इसका मतलब यह है कि दोनों ही किताबों का जो बेस है वो रिसर्च है ਜੋ ਐਨਜੀਓ ਜਾਂ ਐਸਏ ਜੋ ਸਮਾਜ ਸੇਵੀ ਜੋ ਸੰਸਥਾਵਾਂ ਨੇ ਜੋ ਉਹਦੇ ਵਿੱਚ ਲੱਗੀਆਂ ਹੋਈਆਂ ਸੀ ਦੋਨਾਂ ਨਾਲ ਗੱਲ ਕੀਤੀ ਗਈ ਹੈ ਇਹਨਾਂ ਦਾ ਥੋੜਾ ਡਿਫਰੈਂਸ ਹੈ ਇਹਨਾਂ ਦੇ ਪਬਲਿਕੇਸ਼ਨ ਚ ਥੋੜੇ ਸਾਲਾਂ ਦਾ ਅੰਤਰ ਹੈ ਲੇਕਿਨ ਬਹੁਤ ਸਾਰੀਆਂ ਚੀਜ਼ਾਂ ਬਹੁਤ ਸਿਮਿਲਰ ਨੇ ਔਰ ਖਾਸ ਕਰਕੇ ਜਿਵੇਂ ਦੋਨਾਂ 'ਚ ਦਿਖਾਇਆ ਗਿਆ ਹੈ ਹਰੀਆਂ ਵੈਸ਼ਿਆਂ ਵਾਂ ਆਪਣੇ ਕਮਰੇ ਵਿੱਚ ਕੁਝ ਮੂਰਤੀਆਂ ਲਾਉਂਦੀਆਂ ਹਨ ਧਰਮ ਦੀਆਂ ਔਰ ਖਾਸ ਇੱਕ ਇੰਟਰਸਟਿੰਗ ਫੈਕਟ ਹੈ ਜੋ ਦੋਨਾਂ ਕਿਤਾਬਾਂ ਵਿੱਚ ਇਹ ਹੈ ਕਿ ਇਹਨਾਂ ਦਾ ਜੋ ਬਾਜ਼ਾਰ ਹੈ ਉਹ ਉਸ ਸਮੇਂ ਸਭ ਤੋਂ ਜ਼ਿਆਦਾ ਕਮਾਈ ਕਰਦਾ ਹੈ ਜਦੋਂ ਬੰਗਾਲ ਦੇ ਵਿੱਚ ਦੁਰਗਾ ਪੂਜਾ ਹੈ ਜਾਂ ਕਾਲੀ ਦੇਵੀ ਦੀ ਪੂਜਾ ਹੁੰਦੀ ਹੈ ਖਾਸ ਤਿਉਹਾਰ ਹੈ ਜੋ ਬੰਗਾਲ ਦਾ ਔਰ ਕੋਲਕੱਤਾ ਵਿੱਚ ਬੜੇ ਧੂਮ-ਧਾਮ ਨਾਲ ਬਣਾਇਆ ਜਾਂਦਾ ਹੈ ਜਦੋਂ ਉਹ ਪੂਜਾ ਦਾ ਦੌਰ ਹੈ ਉਦੋਂ ਹੀ ਸਭ ਤੋਂ ਜ਼ਿਆਦਾ ਠੰਡਾ ਵੈਸ਼ਾਲਾ ਚ ਚੌਂਕਦਾ ਹੈ ਤੇ ਅਜੀਬ ਹੀ ਤਰੀਕੇ ਨਾਲ ਇਹਨਾਂ ਦੋਨਾਂ ਨੂੰ ਜੋੜਿਆ ਗਿਆ ਹੈ ਔਰ ਦੋਨਾਂ ਨੇ ਹੀ ਔਰ ਮੈਨੇ ਜਦੋਂ ਮੈਂ ਲਾਲਬੱਤੀ ਪੜ ਰਿਹਾ ਸੀ ਤਾਂ ਮਾਇਥੋਲੋਜੀ ਦਾ ਵੀ ਬਹੁਤ ਇਸਤੇਮਾਲ ਹੋਇਆ ਹੈ ਇਸ ਕਿਤਾਬ ਵਿੱਚ और साथियों एक चीज और जो इन दोनों उपन्यास में हमने कॉमन देखी वो ये थी कि जब भी कोई वेश्या इस नर्क के जीवन से निकल कर सामान्य जीवन जीना चाहती है तो जो हमारा सभ्य समाज है वो इस तरह का व्यवहार उनके साथ करता है जैसे इसमें एक उदाहरण दे रखा है कि एक वेश्या सोचती है कि मैं लोगों के घर काम करके झाड़ू पोछा बर्तन करके अपना जीवन का निर्वाह कर लूंगी पर उस घर में इतना बुरा उसके साथ व्यवहार किया जाता है कि उसको ये लगता है कि ये रोज रोज की किटकिट झिगझिग -किट, और गालियां कौन सुने इससे तो वो ही समाज बेहतर था तो ये भी सोचने का विषय है कि किसी व्यक्ति के जीवन को हम इतना नारकीय बना देते हैं कि उसको वो जीवन भी बेहतर लगने लगता है जिसकी हम कल्पना भी नहीं कर सकते हैं और बारह बारह साल की उम्र से ही वेश्या बनना शुरू हो जाती है बच्चे कुछ बच्चियां तो जो वहीं पैदा हुई हैं वो तो अपनी माँ से ही ये चीज ग्रहण कर लेती हैं और उसी जीवन को आगे जीने लग जाती हैं वरना जो बाहर से लाई जाती हैं लगभग 12 से 13 साल की सभी वेश्याओं की उम्र होती है जब उनको इस काम में धकेल दिया जाता है इसका जिक्र इन दोनों ही उपन्यास में दिया गया है और ये बाजार इतना मतलब की जिनको कहते कि क्राइम दे ऑर्गेनाइज क्राइम है ਇਹਦੇ ਵਿੱਚ ਲੋਕ ਸ਼ਾਮਿਲ ਨੇ ਕਿਸ ਤਰ੍ਹਾਂ ਬੰਗਲਾਦੇਸ਼ ਨੇਪਾਲ ਔਰ ਐਸੇ ਇਲਾਕਿਆਂ ਤੋਂ ਕੁੜੀਆਂ ਨੂੰ ਅਗਵਾ ਕੀਤਾ ਜਾਂਦਾ ਹੈ ਔਰ ਉਹਨਾਂ ਨੂੰ ਵੇਚਿਆ ਜਾਂਦਾ ਹੈ ਔਰ ਉਹਦੇ ਵਿੱਚ ਕਈ ਵਾਰ ਰਿਸ਼ਤੇਦਾਰ ਵੀ ਸ਼ਾਮਿਲ ਹੈ ਇੱਕ ਕਹਾਣੀ ਹੈ ਕਿ ਜਿੱਦੇ ਚ ਇੱਕ ਸਗੀ ਮਾਸੀ ਆਪਣੀਆਂ ਦੋਨਾਂ ਜੋ ਉਹਨਾਂ ਦੀਆਂ ਭਾਂਡੀਆਂ ਕਹਿ ਸਕਦੇ ਹੋ ਉਹਨਾਂ ਨੂੰ ਉਹ ਕਲਕੱਤਾ ਘੁਮਾਉਣ ਦੇ ਬਹਾਨੇ ਲੈ ਕੇ ਆਉਂਦੀ ਹੈ ਔਰ ਬਾਅਦ ਵਿੱਚ ਉੱਥੇ ਕੋਠੇ ਤੇ ਉਹਨਾਂ ਨੂੰ ਵੇਚ ਕੇ ਚਲੀ ਜਾਂਦੀ ਹੈ ਛੋਟੀਆਂ ਬੱਚੀਆਂ ਨੂੰ ਤੋਂ ਘੱਟ ਉਮਰ ਦੇ ਜੋ ਬੱਚੀਆਂ ਨੇ ਉਹਨਾਂ ਨਾਲ ਜੋ ਇਹ ਮੰਨਿਆ ਜਾਂਦਾ ਹੈ ਕਿ ਵੈਸ਼ਅ ਵਰਤੀ ਦੇ ਵਿੱਚ ਉਹਨਾਂ ਦੇ ਰੇਟ ਜ਼ਿਆਦਾ ਮਿਲਦੇ ਨੇ ਔਰ ਲੋਕਾਂ ਦਾ ਇੱਕ ਮਿਥ ਹੈ ਕਿ ਜੋ ਘਾਟੂਮਰ ਹੈ ਉੱਥੇ ਬਿਮਾਰੀ ਘੱਟ ਹੋਗੀ ਉਹਨਾਂ ਦੇ ਸਰੀਰ ਨੂੰ ਲੇਕਿਨ ਇਹਦੇ ਵਿੱਚ ਪੜਨ ਤੋਂ ਬਾਅਦ ਪਤਾ ਚੱਲਦਾ ਹੈ ਕਿ ਉਹਨਾਂ ਨੂੰ ਜ਼ਿਆਦਾ ਬਿਮਾਰੀਆਂ ਕਿਉਂਕਿ ਉਹਨਾਂ ਦਾ ਜੋ ਡਿਫੈਂਸ ਜੋ ਹੈ ਉਹ ਰੋਗ ਪ੍ਰਤੀਰੋਧਕ ਯੋਗਸ਼ਮਤਾ ਜਿਹਨੂੰ ਕਹਿੰਦੇ ਆ ਉਹ ਘੱਟ ਹੈ ਉਹ ਜਲਦੀ ਐਸੀ ਬਿਮਾਰੀਆਂ ਦਾ ਉਹ ਸ਼ਿਕਾਰ ਹੋ ਜਾਂਦੀਆਂ ਹੈ बारह तेरह साल की उम्र में क्योंकि उनको इस काम में लगा दिया गया है तो ना तो वो कोई ज्यादा पढ़ी लिखी है ना ही कोई उनकी सोच है ना उनके कोई सपने हैं इसमें कई जगह बात हुई है कि उनकी कोई उनके शब्दकोश में बहुत ज्यादा शब्द भी नहीं है तो एक जगह एक उदाहरण मधु कांकरिया जी कोट करती हैं इसको रिलेट करते हुए वो कहती है कि एक पत्रकार को एक बार एक बच्चा मिलता है जो भीख मांग रहा होता है भिखारी होता है और वो पत्रकार उस भिखारी बच्चे से ये पूछता है कि बड़े होकर क्या करोगे तो वो कहता है कि बड़े होकर मैं इससे बड़ा कटोरा लूंगा ताकि और ज्यादा भीख आ सके इसमें अभी भीख कम आती है तो वही हाल इन लड़कियों का होता है जो इस देह व्यापार में आ जाती हैं वो उसी जीवन को अपना जीवन मानने लग जाती हैं और उससे बाहर निकलकर वो सोच ही नहीं पाती हैं उनके कोई सपने नहीं हैं उनकी कोई इच्छाएं नहीं है उन्हें मालूम है कि यहीं पर आए हैं और यहीं पर मर जाना है और ये भी कह गया है कि जो देह व्यापार का धंधा कोई नवा धंधा नहीं है युगा तो चल आ रहा है ਔਰ ਮਾਈਥੋਲੋਜੀ ਦਾ ਇਸਤੇਮਾਲ ਕਰਦੇ ਹੋਏ ਵੀ ਦੱਸਿਆ ਗਿਆ ਹੈ ਕਿ ਜੋ ਬਹੁਤ ਪੁਰਾਣੇ ਜੋ ਸਮੇਂ ਰਹੇ ਹਨ ਜਿੱਥੇ ਬਹੁਤ ਧਰਮ ਪ੍ਰਦਾਨ ਰਿਹਾ ਹੈ ਕਿਸ ਤਰ੍ਹਾਂ ਧਰਮ ਦੀ ਆੜ ਵਿੱਚ ਵੀ ਇਹ ਤੰਦਾ ਵੱਧਦਾ ਫੁੱਲਦਾ ਰਿਹਾ ਔਰ ਅੱਜ ਕੱਲ ਵੀ ਚੱਲ ਰਿਹਾ ਹੈ ਔਰ ਕਿਸ ਤਰ੍ਹਾਂ ਜੋ ਮਨ ਸਮਾਜ ਹੈ ਉਸਨੇ ਇਸ ਜੋ ਬਿਮਾਰੀ ਨੂੰ ਆਪਣੇ ਨਾਲ ਚੰਬੇੜ ਰੱਖਿਆ ਹੈ ਔਰ ਵੱਡੀ ਗੱਲ ਇਹ ਹੈ ਕਿ ਲਾਲ ਬੱਤੀ ਵਿੱਚ ਬਲਦੇਵ ਸਿੰਘ ਜੀ ਵੈਸ਼ਿਆਵਾਂ ਦੇ ਜੋ ਬੱਚੇ ਨੇ ਜੋ ਬੱਚੇ ਉੱਥੇ ਪੈਦਾ ਹੋ ਜਾਂਦੇ ਨੇ ਉਹ ਪੈਦਾ ਕਿਉਂ ਹੁੰਦੇ ਨੇ ਉਹ ਆਪ ਤੁਹਾਨੂੰ ਸਭ ਨੂੰ ਪਤਾ ਹੈ ਔਰ ਉਹ ਬੱਚੇ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਉਹ ਕਿਸ ਤਰ੍ਹਾਂ ਦੀ ਉਹ ਜ਼ਿੰਦਗੀ ਜਿੰਦੇ ਨੇ ਹਾਲਾਂਕਿ ਇਹ ਬੜਾ ਵਿਅੰਗਾਤਮਕ ਤਰੀਕੇ ਨਾਲ ਬਲਦੇਵ ਸਿੰਘ ਜੀ ਇੱਕ ਜਗ੍ਹਾ ਲਿਖਦੇ ਨੇ ਕਿ ਜਦੋਂ ਇੱਕ ਕੁਐਸਚਨ ਪੁੱਛਦੇ ਨੇ ਕਿ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਹੈ ਉਹ ਗੁਜਵਾਬ ਦਿੰਦੀ ਹੈ ਬਹੁਤ ਵਧੀਆ ਹੈ ਮਨੀਸ਼ਾ ਦੇ ਚਿਹਰੇ ਤੇ ਫਿਰ ਵਿਅੰਗ ਚਲਕਦਾ ਹੈ ਇਸ ਦੇਸ਼ ਦਾ ਨੇਤਾ ਬੰਦੇ ਜਿੰਨੇ ਵੀ ਜ਼ਰੂਰੀ ਗੁਣ ਤੇ ਲੱਛਣ ਨੇ ਸਭ ਹੁੰਦੇ ਨੇ ਇਹਨਾਂ ਵਿੱਚ ਇਹ ਝੂਠ ਬੋਲ ਸਕਦੇ ਨੇ ਦਲਾਲੀਆਂ ਕਰ ਸਕਦੇ ਨੇ ਦੰਗੇ ਕਰ ਵੀ ਸਕਦੇ ਨੇ ਤੇ ਕਰਵਾ ਵੀ ਸਕਦੇ ਨੇ ਗਾਕਾਂ ਨੂੰ ਗੁੰਮਰਾਹ ਕਰ ਸਕਦੇ ਨੇ ਇਹਨਾਂ ਕੰਮਾਂ ਲਈ ਪੜ੍ਹਾਈ ਦੀ ਲੋੜ ਤਾਂ ਪੈਂਦੀ ਨਹੀਂ ਸਾਡੇ ਇਸ ਖੇਤਰ ਵਿੱਚ ਬਹੁਤੇ ਨਹੀਂ ਤਾਂ ਘੱਟੋ-ਘੱਟ 4-5000 ਬੱਚੇ ਇਹਨਾਂ ਸੜਕਾਂ ਤੇ ਸਵੇਰੇ ਤੋਂ ਹੀ ਨਿਕਲ ਆਉਂਦੇ ਨੇ ਘਰਾਂ ਵਿੱਚ ਅਸੀਂ ਰੱਖ ਨਹੀਂ ਸਕਦੀਆਂ ਜਿਹੜੇ ਸਕੂਲ ਜਾਣਾ ਚਾਹੁੰਦੇ ਹਨ ਉਹ ਦੂਸਰੇ ਬੱਚਿਆਂ ਦੇ ਤਿੱਖੇ ਪ੍ਰਸ਼ਨਾਂ ਦਾ ਸ਼ਿਕਾਰ ਹੁੰਦੇ ਹਨ ਅਸੀਂ ਬੱਚਿਆਂ ਨੂੰ ਸਮਝਾ ਦਿੰਦੀਆਂ ਹਾਂ ਕਿਸੇ ਬਾਹਰ ਦੇ ਲੜਕੇ ਨਾਲ ਦੋਸਤ ਨਹੀਂ ਬਣਾਉਣਾ ਕਿਸੇ ਨੂੰ ਕਰਦਾ ਪਤਾ ਨਹੀਂ ਦੱਸਣਾ ਕਿਸੇ ਨੂੰ ਬਾਪਰ ਹੀ ਨਹੀਂ ਦੱਸਣਾ ਇਹਨਾਂ ਬੰਦਿਸ਼ਾਂ ਵਿੱਚ ਜਵਾਨ ਹੁੰਦੇ ਨੇ ਇਹ ਲੜਕੇ ਦਲਾਲਾਂ ਦਾ ਧੰਦਾ ਅਪਣਾ ਲੈਂਦੇ ਨੇ ਤੇ ਲੜਕੀਆਂ ਆਪਣੀ ਮਾਵਾਂ ਦਾ ਪੇਸ਼ਾ ਕਰਨ ਲਈ ਮਜਬੂਰ ਹੁੰਦੀਆਂ ਨੇ ਪੀੜੀ ਦਰ ਪੀੜੀ ਇਸੇ ਤਰ੍ਹਾਂ ਹੀ ਚੱਲਿਆ ਆ ਰਿਹਾ ਹੈ ਸ਼ਾਇਦ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਤੋਂ ਇਸ ਤਰੀਕੇ ਨਾਲ ਬਲਦੇਵ ਸਿੰਘ ਉਹਨਾਂ ਬੱਚਿਆਂ ਦੀ ਜ਼ਿੰਦਗੀ ਬਾਰੇ ਵੀ ਬੜੇ ਤਲਕ ਤਜਰਬੇ ਇਸ ਕਿਤਾਬ ਵਿੱਚ ਲਿਖਦੇ ਨੇ ਲਾਈਨ ਵਾਲੀਆਂ ਰੂਪਜੀਵਾ गणिका नगर वधु देवदासिया इन सभी नामों से वेश्यावृत्ति अलग अलग समय में मौजूद रही है इस समाज में तो कई कई बार मधु कांकरिया जी बीच में हमें हिंदू माइथोलॉजी की ओर भी लेकर जाती हैं, वहां से भी कई उदाहरण वो देती हैं और ये भी दोनों किताबों में समानता है इसमें भी माइथोलॉजी की काफी बात की गई है और सलाम आखिरी में भी माइथोलॉजी की काफी बात की गई है ਔਰ ਜਿੱਥੋਂ ਤੱਕ ਰੈੱਡ ਲਾਈਟ ਦਾ ਸਵਾਲ ਹੈ ਜਾਂ ਇਸ ਕਿਤਾਬ ਦਾ ਟਾਈਟਲ ਲਾਲ ਬੱਤੀ ਦਾ ਸਵਾਲ ਹੈ ਕਿ ਜਦੋਂ ਕਿਸੇ ਵੈਸ਼ਾਲਾ ਤੁਸੀਂ ਐਂਟਰ ਕਰਦੇ ਹੋ ਤਾਂ ਸਭ ਤੋਂ ਪਹਿਲਾ ਕਾਮਨ ਪਲੇਸ ਹੈ ਜਿੱਥੇ ਗਾਹਕ ਬੈਠਦਾ ਹੈ ਔਰ ਵੈਸ਼ਿਆਵਾਂ ਆ ਕੇ ਉਹਨਾਂ ਨੂੰ ਮਤਲਬ ਕਿਸੇ ਵੀ ਤਰੀਕੇ ਨਾਲ ਪਰਲੋਭਨ ਦੇ ਕੇ ਇੱਕ ਸੈਪਰੇਟ ਰੂਮ ਚਲੇ ਜਾਣਾ ਚਾਹੁੰਦੀਆਂ ਹਨ ਔਰ ਉਹ ਰੂਮ ਦਾ ਜੋ ਜ਼ਿਕਰ ਕੀਤਾ ਗਿਆ ਹੈ ਕਿ ਉਹ ਰੂਮ ਮੈਲ ਔਰ ਸੜਾਂਦ ਨਾਲ ਭਰਿਆ ਹੋਇਆ ਹੈ ਲੇਕਿਨ ਉਹ ਸਾਰੀ ਮੈਲ ਔਰ ਸੜਾਂਦ ਜਦੋਂ ਉਸ ਕਮਰੇ ਦੇ ਵਿੱਚ ਤੁਸੀਂ ਦਾਖਲ ਹੁੰਦੇ ਹੋ اور ایک لال رنگ دی ਜਦੋਂ ਬੱਤੀ ਜਾਂ ਲਾਲ ਰੰਗ ਦੀ ਇੱਕ ਲਾਈਟ ਜਦੋਂ ਆਨ ਹੁੰਦੀ ਹੈ ਉਹ ਸਭ ਮੈਲ ਨੂੰ ਟੱਕ ਦਿੰਦੀ ਹੈ ਸਭ ਸੜਾਂਦ ਨੂੰ ਟੱਕ ਦਿੰਦੀ ਹੈ اور ਸਭ ਕੁਝ ਤੁਹਾਨੂੰ ਇੱਕ ਖਾਸ ਦਿਲਕਸ਼ ਲੱਗਣ ਲੱਗ ਜਾਂਦਾ ਹੈ ਇਹ ਚੀਜ਼ ਸਿੰਬੋਲਿਕ ਤਰੀਕੇ ਨਾਲ ਹੀ ਇਸ ਕਿਤਾਬ ਦਾ ਟਾਈਟਲ ਹੈ ਲਾਲ ਬੱਤੀ ਦਾ ਇਸਤੇਮਾਲ ਕੀਤਾ ਗਿਆ। ਤੋਂ ਸਾਥਿਓ ਆਪਸੀ یہی کہنا ਚਾਹੂੰਗੀ ਕਿ ਇਸੇ ਇਸ ਕਿਤਾਬ ਨੂੰ ਸਲਾਮ ਆਖਰੀ ਕੋ ਜ਼ਰੂਰ ਪੜھیں ਕਿਸੇ ਨੇ ਕਹਾ ਵੀ ਹੈ ਕਿ ਪੜ੍ਹੋਗੇ ਤੁਮ ਮੇ ਦੁਨੀਆ ਕੋ ਬਦਲਨੇ ਕੀ ਬੇਚੈਨੀ ਪੈਦਾ। तो जब इस तरह की किताबें हम पढ़ते हैं तो हम जो चीज़ सोचते हैं ना कि हो ही नहीं सकती वो भी हमें इस किताब में पता चलती है ज़रूरी नहीं है जो हमारे साथ नहीं हुआ वो दुनिया में हो ही नहीं सकता तो इस तरह की किताबें पढ़ने से हमारे सामने एक अलग तरह की दुनिया खुल जाती है और हमें पता चलता है कि लोग किस किस हालत में रह रहे हैं और क्या हम उसे ठीक करने में कुछ योगदान दे सकते हैं तो वो तब होगा जब हम उस जगह की स्थिति को जानेंगे

ਜੋ ਇਹ ਦੇਵ ਵਪਾਰ ਨੂੰ ਵਧਾਉਂਦੇ ਨੇ ਕਿਉਂਕਿ ਉਹ ਹੀ ਪੈਸੇ ਦਿੰਦੇ ਨੇ ਤਾਂ ਹੀ ਤੇ ਤੰਦਰ ਵਿੱਚ ਵੱਧ ਫੁੱਲ ਰਿਹਾ ਹੈ ਉਹ ਜਾਣਦੇ ਨੇ ਔਰ ਉਹ ਕਿਸ ਤਰ੍ਹਾਂ ਦੇ ਕੁਐਸਚਨ ਪੁੱਛਦੇ ਨੇ ਕਿਸ ਤਰ੍ਹਾਂ ਦੀ ਫਿਲਾਸਫੀ ਛਾੜਦੇ ਨੇ ਜਾ ਕੇ ਉਹਨਾਂ ਦੇ ਸਾਹਮਣੇ ਜਿਨ੍ਹਾਂ ਨੂੰ ਵੈਸ਼ਿਆਵਾਂ ਬਿਲਕੁਲ ਪਸੰਦ ਨਹੀਂ ਕਰਦੀਆਂ ਔਰ ਉਹਨਾਂ ਨੂੰ ਸਿਰੇ ਤੋਂ ਨਕਾਰ ਦਿੰਦੀਆਂ ਨੇ ਤੇ ਬਹੁਤ ਸਾਰੇ ਇਹੋ ਜਿਹੇ ਇੰਟਰਸਟਿੰਗ ਔਰ ਸ਼ਾਨਦਾਰ ਜੋ ਚੀਜ਼ਾਂ ਨੇ ਜਿਨ੍ਹਾਂ ਨੂੰ ਪੜ ਕੇ ਤੁਹਾਨੂੰ ਤੁਹਾਡੇ ਅੰਦਰ ਇੱਕ ਸੰਵੇਦਨਾ ਪੈਦਾ ਹੁੰਦੀ ਹੈ ਔਰ ਕਿਸੇ ਵੀ ਕਿਤਾਬ ਦਾ ਮਕਸਦ ਇਹ ਹੀ ਹੈ ਕਿ ਅਗਰ ਉਹ ਤੁਹਾਨੂੰ ਥੋੜਾ ਬਹੁਤ ਬਦਲ ਦੇ ਤੋ ਐਸੇ ਮਕਸਦ ਵਾਸਤੇ ਅਸੀਂ कोशिश कर रहे हैं और लाल बत्ती बलदेव सिंह का नावल जरूर पढ़ो मधु कांक्रिया सलाम आखिरी नमस्कार नमस्कार